ਲੇ ਬਾਰੇ ਜੋ ਕਰਨਗੇ ਸੋ ਭਰਨਗੇ ਟੂ ਕਿਉ ਪਿਆ ਅਰਦਾਸ ਕਬੀਰਾ ਤੇਰੀ ਝੋਪੜੀ ਕਲਕੱਟਾ ਨੇੇ ਪਾਸ ਉਹ ਤਾਂ ਜੋ ਨਿਕਲੂਗਾ ਕਾਨੂੰਨ ਤੁਸੀਂ ਅੱਜ ਬਹੁਤ ਹੀ ਪਵਿੱਤਰ ਧਰਤੀ ਚਮਕੌਰ ਸਾਹਿਬ ਦੀ ਇੱਥੇ ਅੱਜ ਪਰਿਵਾਰ ਸਮੇਤ ਨਤਮਸਤਕ ਹੋਣ ਆਏ ਆ ਪੰਜਾਬ ਦੀ ਭਲਾਈ ਦੀ ਅਰਦਾਸ ਕੀਤੀ ਹੈ ਪੰਜਾਬ ਦੀ ਤਰੱਕੀ ਦੀ ਅਰਦਾਸ ਕੀਤੀ ਹੈ ਔਰ ਪੰਜਾਬ ਹੱਸਦਾ ਬਸਦਾ ਰਵੇ ਪੰਜਾਬ ਤਰੱਕੀਆਂ ਕਰੇ ਪੰਜਾਬ ਉਚਾਈਆਂ ਸ਼ੋਭੇ ਸਾਡੇ ਬੱਚੇ ਜਿਹੜੇ ਨੇ ਉਹ ਤਰੱਕੀਆਂ ਕਰਨ ਹਰ ਫੀਲਡ ਦੇ ਵਿੱਚ ਇਹ ਅਨੰਦ ਕਰਨ ਲਈ ਇੱਥੇ ਆਏ ਆ ਤੇ ਜੋ ਸੇਵਾ ਪਰਮਾਤਮਾ ਨੇ ਲਾਈ ਹੋਈ ਹੈ ਉਹਦਾ ਵੀ ਧੰਨਵਾਦ ਕੀਤਾ ਹੈ ਪਰਮਾਤਮਾ ਬਲਬਖਸ਼ੇ ਕਿ ਜੋ ਸੇਵਾ ਲਾਈ ਹੈ ਉਹਨੂੰ ਅਸੀਂ ਸੱਚੇ ਦਿਲੋਂ ਨਿਭਾ ਸਕੀ ਮਾਦਮ ਲੈਂਡ ਪੁਲਿੰਗ ਦਾ ਪੈਕੇਜ ਚੰਗਰ ਸਾਹਿਬ ਨੇ ਚੰਗਰ ਸਾਹਿਬ ਵਸਤੇ ਦਾ ਜੋ ਥੋੜਾ ਜਿਹਾ ਕਮੇਟੀ ਵੱਲੋਂ ਗਲੇਆਰੇ ਦੀ ਵੀ ਇੱਕ ਉਹਨਾਂ ਨੇ ਕਿਹਾ ਕਿ ਜੇਕਰ ਗਲੇਆਰਾ ਮੇਰੇ ਖਿਆਲ ਵਿੱਚ ਪਿਛਲੇ ਪਾਸੇ ਜੋ ਘੜੇ ਘੜੇ ਰੁਣਾ ਉੱਤਲੇ ਪਾਸੇ ਰਹਿੰਦਾ ਹੈ ਤੇ ਮੈਂ ਇਸ ਆ ਦੀ ਜੁੜਾਈ ਹੈ ਕਿ ਇੰਜੀਨੀਅਰਾਂ ਤੋਂ ਵਧੀਆ ਗਰਾ ਉਹ ਦਾ ਡਿਜ਼ਾਈਨ ਬਣਾ ਕੇ ਸਨੋ ਤੇ ਮਨਸਬ ਲੈਂਡ ਪੂਲਿਪ ਕੌਂਸੀ ਦਾ ਵਿਰੋਧ ਹੋ ਰਿਹਾ ਮੈਂ ਕੋਈ ਪੋਲੀਟੀਕਲ ਰਾਜਨੀਤਿਕ ਗੱਲ ਇੱਥੇ ਮੈਂ ਕਦੇ ਉਹਦੇ ਬਾਰੇ ਡਿਟੇਲ ਚ ਪਹਿਲਾਂ ਵੀ ਦੱਸ ਚੁੱਕੇ ਹਾਂ ਉਹ ਨਾਲ ਦਿਨਾਂ ਚ ਆਮ ਲੋਕਾਂ ਨਾਲ ਮੀਟਿੰਗਾਂ ਵੀ ਹੋਣਗੀਆਂ ਸਰ ਜਿਹੜੀ ਅੱਜ ਆਮ ਲੋਕਾਂ ਨਾਲ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਕੋਈ ਤਾਨਾ ਸ਼ਾਹੀ ਨਹੀਂ ਕਰਦੇ ਠੀਕ ਹੈ ਨਾ ਆਮ ਲੋਕਾਂ ਨਾਲ ਗੱਲ ਕਰਕੇ ਕਿਸਾਨਾਂ ਨਾਲ ਗੱਲ ਕਰਕੇ ਜਿਵੇਂ ਕਹਿਣੇ ਕਰ ਇੱਕ ਰਣਜੀਤ ਗਿੱਲ ਦੇ ਵਿਜੀਲੈਂਸ ਵਿਜੀਲੈਂਸ ਜਿਹੜੀ ਉਹਦੇ ਬਾਰੇ ਉਹ ਤਾਂ ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਦਾਸ ਕਬੀਰਾ ਤੇਰੀ ਜੋ ਕੋਈ ਗੱਲ ਕਟੇ ਇਨਕੇ ਪਾਸ ਉਹ ਤਾਂ ਜੋ ਨਿਕਲੂਗਾ ਕਾਨੂੰਨ ਤੇ ਅੱਛਾ ਸੁਖੀ ਰੰਦਾ ਵਾਲੇ ਬੇਟੇ ਨੂੰ ਇੱਕ ਬੈਂਕ ਧਮਕੀ ਮਿਲੀ ਜੱਗੂ ਭਗਵਾਨਪੁਰੀ ਦੇ ਬੜਾ ਇਸ਼ੂ ਚੱਕ ਰਿਹਾ ਮੁਰਗੂ ਨੂੰ ਦੇਖਣਾ ਜੀ ਉਹੀ ਗੱਲ ਹੈ ਮਾਸਾ ਜੀ ਮਾਸਾ ਜੀ ਮੈਂ ਤੁਸੀਂ ਆਪ ਹੀ ਆਪ ਹੀ ਨਾਉ ਚਾ ਲੈ ਰਹੇ ਹੋ ਇਹ ਉਹ ਪਾਲਦੇ ਰਹੇ ਸੀਐਮ ਆਪ ਹੀ ਉਹਨਾਂ ਨੂੰ ਪਾਲਦੇ ਰਹੇ ਆਪ ਹੀ ਉਹਨੂੰ ਕੋਈ ਸਾਹਿਬ ਬਦਲਦਾ ਰੋਲਾ ਪੈ ਗਿਆ ਹੁਣ ਸੀਐਮ ਸਾਹਿਬ ਉਹ ਆ ਹੁਣ ਕਰੀ ਜੀ ਸੀਐਮ ਸਾਹਿਬ ਇੱਥੇ ਇੱਕ ਚਮਕਾਰ ਸਾਹਿਬ ਦੇ ਵਿੱਚ ਨਾ ਜੀ ਪਿਛਲੀ ਸਰਕਾਰ ਨੇ ਇੱਕ ਅਕੈਡਮੀ ਸ਼ੁਰੂ ਕੀਤੀ ਸੀ ਆਪਣਾ ਅਸ਼ੀਲ ਗੁਰ ਗੋਬਿੰਦ ਸਿੰਘ ਜੀ ਸਕਿੱਲ ਯੂਨੀਵਰਸਿਟੀ ਉਹਦੇ ਉੱਪਰ ਕਰੋੜਾ ਰੁਪਇਆ ਲੱਗਿਆ ਲੇਕਿਨ ਉਹ ਇਸ ਟਾਈਮ ਖੰਡਰ ਬਣੀ ਪਈ ਆ ਬਣੀ ਵੀ ਨਹੀਂ ਸ਼ੁਰੂ ਹੋ ਰਹੀ ਜੀ ਉਹਦੇ ਬਾਰੇ ਮੈਂ ਡਿਟੇਲ ਲੈ ਲਵਾਂ ਉਹ ਤਾਂ ਉਦੋਂ ਵੇਲੇ ਵੋਟਾਂ ਮਿਲ ਕੀਤੀਆਂ ਨੇ ਨਾ ਬੋਟਲ ਪਹਿਲਾਂ ਦੀ ਗੱਲ ਹੈ ਪਹਿਲਾਂ ਦੀ ਸ਼ੁਰੂ ਪਿਛਲੀ ਸਰਕਾਰ ਕਾਂਗਰਸ ਸਰਕਾਰ ਦੇ ਦਰਦ ਦੀ ਸ਼ੁਰੂ ਹੋਈ ਲੱਗ ਪਿਆ ਬਿਲਡਿੰਗਾਂ ਤਿਆਰ ਨਹੀਂ ਖੰਡਰ ਬਣ ਰਹੀਆਂ ਜੀ ਬਹੁਤ ਜਗ੍ਹਾ ਤੇ ਇਦਾਂ ਹੋਇਆ ਬਹੁਤ ਜਗ੍ਹਾ ਤੇ ਅਸੀਂ ਬਹੁਤ ਜਗ੍ਹਾ ਤੇ ਯੂਨੀਵਰਸਿਟੀਆਂ ਤੋਂ ਇਹਨਾਂ ਨੇ ਜਿਹੜੇ ਅਨਾਉਂਸ ਕੀਤੇ ਖੰਡਰ ਬਣ ਕੇ ਬਿਲਡਿੰਗਾਂ ਅਸੀਂ ਲਈਆਂ ਵਾਪਸ ਉੱਥੇ ਸਕੂਲ ਆਫ ਫੈਮਿਨਸ ਬਣਾਏ ਜਿਹੜੇ ਅੱਜ ਸਫਲਤਾਪੂਰਵਕ ਚੱਲ ਰਹੇ ਨੇ ਸੋ ਜਿੰਨਾ ਵੀ ਇਹਨਾਂ ਨੇ ਮਿਸਮੈਨੇਜਮੈਂਟ ਕੀਤਾ ਪੰਜਾਬ ਦਾ ਹਨਾ ਬਿਲਡਿੰਗਾਂ ਬਣਾਤੀਆਂ ਖੰਡਰ ਬਣ ਗਿਆ ਉੱਥੇ ਝਾੜੀਆਂ ਉਗ ਪੀਆਂ ਨਾ ਕੋਈ ਤੇ ਸਟੂਡੈਂਟ ਹੈ ਨਾ ਕੋਈ ਤੇ ਟੀਚਰ ਹੈ ਨਾ ਲੈਬ ਹੈ ਨਾ ਕੁਝ ਹੈ ਇਹ ਜੇ ਸਾਰੀਆਂ ਬਿੰਦਾਂ ਜਿਹੜੀਆਂ ਸਿੱਖਿਆ ਕ੍ਰਾਂਤੀ ਦੇ ਅੰਦਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸਕਿੱਲ ਦੇ ਵਿੱਚ ਤਾਂ ਅੱਜ ਕੱਲ ਲੋੜ ਹੀ ਸਕਿੱਲ ਦੀ ਹੈ ਸਕਿੱਲ ਜੋ ਸਕਿੱਲ ਦੇ ਵਿੱਚ ਅਸੀਂ ਅਪਡੇਟ ਕਰਾਂਗੇ ਮਾਨ ਸਰ ਤੁਸੀ ਹੁਣ ਸਰ ਮੁੱਖ ਮੰਤਰੀ ਜਿਹੜੇ ਚੰਨੀ ਜੀ ਉਹ ਬੰਦ ਕੀਤਾ ਹੋਇਆ ਹੈ ਜੀ ਕੰਮ ਨੂੰ ਕੋਈ ਅਸੀਂ ਮੈਂ ਰਾਜਨੀਤਿਕ ਤਾਂ ਅਸੀਂ ਬੰਦ ਛੱਡ ਦੇ ਇੱਕ ਵਾਰ ਜੀ ਸਰ ਹਸਪੀਟਲ ਤੋਂ ਹਸਪੀਟਲ ਮੈਨੂੰ ਦੱਸਿਆ ਐਮਐਲ ਸਾਹਿਬ ਕਿ 50 ਬੈੱਡ ਦਾ ਹੈ 50 ਬੈੱਡ ਤਾਂ ਤਿਆਰ ਆਉਣ ਵਾਲੇ ਦਿਨਾਂ ਚ ਉਹ ਨੂੰ ਸਮਰਪਿਤ ਲੋਕ ਸਮਰਪਿਤ ਕਰ ਦਾਂਗੇ ਥੋੜੀ ਬਹੁਤ ਲੇਕਿਨ